ਆਣ ਪਹਾੜਾਂ ਨਾਲ ਲਾ ਲੈਂਦੇ, ਮੱਥੇ ਆਣ ਪਹਾੜਾਂ ਨਾਲ ਲਾ ਲੈਂਦੇ। ਸਾਗਰ ਸਿੱਖ ਸਰਦਾਰ ਚੱਲ ਪਿਆ ਤੇ ਕਰੀ ਜਿਗਰ।
ਹੋਇਆ ਟੀਮ ਲੈ ਕੇ ਪੁੱਜਿਆ ਹੋਇਆ ਵੀ ਕਬੱਡੀ ਫੇਰ ਕਿਤੇ ਮੇਲਾ ਲੈਣ ਚੱਲਦਾ, ਰੇਡ ਪੰਜਾਬ ਸਿੰਘ ਦੀ ਪੈਂਦੀ ਹੈ ਤੇ ਗੋਲ ਸਾਹੋ ਵਾਲੇ ਰਾਜਵੀਰ ਦੀ।
ਆਓ ਸਾਹਮਣੇ ਮੁੰਡਾ ਕਹਿੰਦੇ ਰੇਡ ਪਾਉਣ ਲਈ ਪੰਜਾਬ ਸਿੰਘ ਵਧਿਆ ਹੋਇਆ ਹੈ। ਲੈ ਵੀ ਕੁਲਦੀਪ, ਦੁਨੀਆ ਹੁਣ ਤੇਰੇ ਵੀ ਜੱਫੇ ਦੀ ਮੰਗ ਕਰਦੀ ਹੈ ਜਾਂ ਕਹਦੇ ਜਸ਼ਨ ਨੂੰ। ਮੁੰਡੇ ਕਹਿੰਦੇ ਚਾਰ ਖੜੇ ਪੱਟਾਂ ਉੱਤੇ ਥਾਪੀਆਂ ਮਾਰ ਰਹੇ ਹੈ ਕਿ ਚਾਰ ਖੜੇ ਜਾਫੀ, ਧਾਵੀ ਆ ਗਿਆ ਭੱਜ ਕੇ, ਕੌਣ ਫੜੂ ਗਿੱਟੇ, ਕੌਣ ਲੱਗੂ ਭੱਜ ਕੇ, ਕੌਣ ਫੜੂ ਗਿੱਟੇ, ਕੌਣ ਲੱਗੂ ਭੱਜ ਕੇ। ਪਰ ਸਾਹਮਣੇ ਆਹ ਖਿਡਾਰੀ ਮੇਰੇ ਵੀਰੋ, ਨਾਮ ਪਿੰਡ ਹੈ ਔਰ ਮੇਰੇ ਵੀਰੋ ਧਰਮਾ ਨਾਮ ਹੈ ਇਹ ਖਿਡਾਰੀ ਦਾ। ਚਾਰ ਖਿਡਾਰੀ ਤਿਆਰ ਨੇ, ਇੱਕ ਪਾਸੇ ਛੋਟਾ ਜੋਧਾ ਲੱਗਾ ਹੋਇਆ ਹੈ ਔਰ ਨਾਲ ਮੇਰੇ ਵੀਰੋ ਚੈਨਾ, ਪਰ ਛੋਟਾ ਜੋਧਾ, ਛੋਟਾ ਜੋਧਾ ਸਾਹਮਣੇ ਨੰਬਰ ਜਿਹੜਾ ਰੇਡਰ ਦਾ। ਲੈ ਵੀ ਪ੍ਰੀਤ, ਸਮਝਾ ਦੇ ਮੁੰਡਿਆਂ ਨੂੰ, ਨਹੀਂ ਮਨ ਸਮਝਾਉਣਾ ਔਖਾ ਹੋ ਜਾਣਾ। ਬਾਈ ਜੀ, ਪੀਣ ਵਾਲਾ ਪਾਣੀ ਗਰਾਊਂਡ ਵਿੱਚ ਪੈਦਾ ਕਰ ਰਹੀ ਹੈ, ਬਹੁਤ ਬਹੁਤ ਧੰਨਵਾਦ ਹੋਣਾ। ਪੀਣ ਵਾਲਾ ਪਾਣੀ ਵੀਰ ਬਣ ਕੇ ਪੈਦਾ ਕਰ ਰਹੀ ਹੈ। ਸਾਡੀਆਂ ਜਿੰਨੀਆਂ ਵੀ ਰਿਸਪੈਕਟਡ ਸ਼ਖਸੀਅਤਾਂ ਸਟੇਜ ਤੇ ਬਿਰਾਜਮਾਨ ਨੇ, ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਘਰੋਂ ਨਿਕਲਣਾ ਤਾਂ ਯਾਰ ਨਾਲ ਐਨੇ ਤੁਰਦੇ ਜਿਵੇਂ ਵੱਡੇ ਲੀਡਰ ਦੀ ਕੋਈ ਰੈਲੀ ਹੁੰਦੀ ਹੈ। ਯਾਰ ਬੇਲੀ ਭਰਾਵਾਂ ਦੇ ਪੁੱਜੇ ਹੋਏ ਆ, ਸਾਰਿਆਂ ਦਾ ਧੰਨਵਾਦ। ਪੈਂਦੀ ਰੇਡ ਤੇ ਬੋਲ ਸਾਡੇ
ਲਓ ਪੰਜਾਬ ਸਿੰਘ ਮੇਰੇ ਵੀਰੋ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਅੱਜ ਕਹਿੰਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦਾ Mamdot ਪਿੰਡ ਆ, ਅੱਜ ਬਾਰਡਰ ਦੇ ਲਾਗੇ ਕਰਕੇ ਮੇਲਾ ਚੱਲਦਾ ਮੇਰੇ ਵੀਰੋ। ਧੰਨ ਧੰਨ ਸੰਤ ਬਾਬਾ, ਧੰਨ ਧੰਨ ਬਾਬਾ ਬੁੱਢਾ ਜੀ ਸਪੋਰਟਸ ਕਲੱਬ ਵਾਲੇ ਭਰਾਵਾਂ ਦਾ ਕਹਿੰਦੇ ਵੱਡਾ ਧੰਨਵਾਦ ਹੈ, ਸਾਰੇ ਸਹਿਯੋਗੀ ਗੋਲਡ ਸਪਾਂਸਰਾਂ ਦਾ, ਗੁਰਵਿੰਦਰ ਸਿੰਘ ਕੈਨੇਡਾ ਰੀਚ ਵਾਲੇ ਭਰਾ ਸਾਡੇ ਰਾਇਲ ਕਿੰਗ ਇੰਗਲਿਸ਼ ਵਾਲੇ ਵੀਰਾਂ ਦਾ ਜ਼ਿਕਰ ਹੁੰਦਾ, ਸੁਖਵੀਰ ਪੱਟੀ ਹੋਰਾਂ ਦੀ ਗੱਲ ਹੋਵੇ ਚਾਹੇ ਕਹਿੰਦੇ ਸੁਖਪਾਲ ਕੱਕੜ ਹੋਰਾਂ ਦਾ ਵੱਡਾ ਯੋਗਦਾਨ ਹੈ। ਅੱਜ ਦੇ ਮੇਲੇ ਲਈ ਸਾਰੇ ਵੀਰਾਂ ਦਾ ਵੱਡਾ ਧੰਨਵਾਦ ਕਰਦੇ ਆ। ਜੋ ਨੰਬਰ ਨੌਜਵਾਨ ਗੱਭਰੂ ਆਪਦੀ ਟੀਮ ਦੇ ਖਾਤੇ ਜੋੜਦਾ ਆ, ਗਿਲਜੇ ਵਾਲਾ ਤੇ ਥਰਾਜ ਹਰਿਆਣਾ ਆਸ਼ੀਰ ਥਰਾਜ ਬੀ ਵੱਡਾ ਘਰ ਖੇਡੂਗੀ ਸੈਦੋਕੇ ਦੇ ਨਾਲ। ਇਹ ਸਾਰੀਆਂ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ। ਰੇਡ ਜੈਤੋ ਵਾਲੇ ਬਬਲੂ ਦੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ। ਜਾਫੀ ਚਾਰ ਤੇ ਚਾਰੀ ਤਿਆਰ, ਚਾਰਾਂ ਉੱਤੇ ਧਾਵਾ ਬੋਲਿਆ, ਬੋਲੇ ਧਾਵੇ ਨੂੰ ਠੱਲ ਕਿਹੜੇ ਗੱਭਰੂ ਨੇ ਪਾਉਣੀ ਹੈ। ਉਹ ਦੇਖ ਰਿਹਾ ਵੀ ਜੈਤੋ ਵਾਲਾ ਤਕੜਾ ਨੰਬਰ ਮਈਆਂ ਵਾਲੇ ਦੇ ਖਾਤੇ ਜੋੜਦਾ ਹੋਇਆ, ਵੀ ਜੈਤੋ ਵਾਲਾ ਤਕੜਾ ਨੰਬਰ ਮਈਆਂ ਵਾਲੇ ਦੇ ਖਾਤੇ ਜੋੜਦਾ ਹੋਇਆ। ਗਿਲਜੇ ਵਾਲਾ ਤੇ ਥਰਾਜ ਹਰਿਆਣਾ, ਸ਼ਹੀਦ ਥਰਾਜ ਹਰਿਆਣਾ ਬੀ ਵੱਡਾ ਘਰ ਤੇ ਸੈਦੋ ਤੇ ਵੀ ਰਾਜਵੀਰ ਪੈ ਗਈ ਰੇਡ ਤੇ ਕਰ ਦੇਗਾ।
ਵੱਡੇ ਭਾਈ ਯਾਰ, ਪੀਣ ਵਾਲਾ ਪਾਣੀ ਗਰਾਊਂਡ 'ਚ ਪੈਦਾ ਕਰਦੀ ਹੈ। ਕਾਫੀ ਵਾਜਾਂ ਮਾਰ ਦਿੰਦੇ ਆ ਕਿਉਂਕਿ ਗਰਮੀ ਦਾ ਮੌਸਮ ਹੈ, ਪਲੇਅਰਾਂ ਦਾ ਜ਼ੋਰ ਲੱਗ ਰਿਹਾ ਹੈ। ਇੱਕ ਭਰਾ ਆਪਣੀ ਡਿਊਟੀ ਲਾ ਲਵੇ, ਭਰਾ ਬਣ ਕੇ ਇੱਕ ਕੈਂਪਰ ਆਪਾਂ ਭਰ ਕੇ ਰੱਖ ਲਈਏ ਔਰ ਇੱਕ ਕੈਂਪਰ ਬਾਹਰ ਐਡਵਾਂਸ ਰੱਖਿਆ ਕਰੀਏ। ਜਦੋਂ ਹੀ ਪਾਣੀ ਮੁੱਕਦਾ ਤੇ ਗਰਾਊਂਡ 'ਚ ਪਾਣੀ ਪੈਦਾ ਕਰ ਰਿਹਾ ਕਰੀਏ। ਬਹੁਤ ਬਹੁਤ ਧੰਨਵਾਦ ਹੈ।
ਜਿਹੜਾ ਪਿਛਲੇ ਸਾਲ ਦੇ ਲਈ ਬਹਿਰੀਨ ਦੇ ਵਿੱਚ ਹਰਦੀਪ ਸਿੰਘ ਮਣਕੂਹਾਂ ਦੀ ਬਦੌਲਤ ਖੇਡਿਆ, ਪਾਕਿਸਤਾਨ ਦੇ ਵਿਰੁੱਧ ਨੌਜਵਾਨ ਨੇ ਜੱਫੇ ਪਾਏ, ਸੱਟ ਲੱਗਣ ਦੇ ਕਾਰਨ ਉਹ ਖੇਡ ਨਹੀਂ ਰਿਹਾ, ਪਰ ਸਾਡੇ ਵੀਰ ਉੱਤੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। Mamdot ਤੇ ਮਹੀਆਂ ਵਾਲੇ ਦਾ ਅਗਲਾ ਮੁਕਾਬਲਾ ਖੇਡਿਆ ਜਾਵੇਗਾ। ਇਸ ਮੈਚ ਦਾ ਹਾਫ ਟਾਈਮ ਆ ਜੀ, ਇੱਕ ਮਿੰਟ ਜੀ, ਹਾਫ ਟਾਈਮ ਹੋਗਾ ਸਾਗਰ ਜੀ।
ਅਸੀਂ ਇੱਕ ਵਾਰ ਸਨਮਾਨਿਤ ਕਰ ਦਈਏ ਬਾਬਾ ਜੀ ਹੋਰਾਂ ਨੂੰ। ਹਾਂ, ਮਾਣ ਦਿਓ, ਸਤਿਕਾਰ ਦਿਓ,
ਨਹੀਂ, ਇੱਥੇ ਪ੍ਰੋ।
ਮਾਣਯੋਗ।
ਕਹਿੰਦੇ ਫਰਾਜ ਹਰਿਆਣਾ ਦਾ ਮੈਚ ਮੇਰੇ ਕੋਲ ਪਹੁੰਚ ਗਿਆ, ਗਿਲਜੇ ਵਾਲਾ ਤੇ ਫਰਾਜ ਹਰਿਆਣਾ। ਲਾ ਮੈਚ ਦੀ ਫੇਰ ਸ਼ੁਰੂਆਤ ਹੋ ਗਈ ਹੈ। ਆਹ ਕਬੱਡੀ ਪਾਉਂਦਾ ਹੈ ਜੱਗ ਸਿੰਘ ਵਾਲੇ ਦਾ, ਇਹਨੂੰ ਪਿਆਰ ਨਾਲ ਚਿੜੀ ਵੀ ਕਹਿੰਦੇ ਆ, ਪਰ ਕੰਮ ਮੁੰਡਾ ਬਾਜਾਂ ਵਾਲੇ ਕਰਦਾ। ਆਹ ਹੱਥ ਲਾ ਕੇ ਕੀ ਕਹਿੰਦਾ ਵੀ ਗੁਰਮੁਖ ਸੋਢੀ, ਪਰ ਫੈਸਲੇ ਹਜੇ ਅਧੂਰੇ ਨੇ, ਹਜੇ ਕਹਿੰਦੇ ਵੀ ਟੱਚ ਲੱਗਿਆ ਨਹੀਂ, ਰੇਡਰ ਤੋਂ ਜਾਫੀ ਦੀ ਅੱਖ ਲੜੀ ਨਹੀਂ, ਪਰ ਕੀ ਫੈਸਲੇ ਨੇ, ਪਰ ਨੰਬਰ ਆਹ ਜਾਫੀ ਦੇ ਖਾਤੇ ਮੁੱਦਕੀ ਦੇ ਖਾਤੇ ਜੁੜਦਾ ਹੋਇਆ। ਲੈ ਵੀ ਰਾਜੇ ਬਾਈ, ਚੱਕ ਮੈਂ ਤੇ ਕਰੀ ਗੱਲ ਕਰਾਂ।
ਆਓ ਕਹਿੰਦੇ ਵੱਡੀਆਂ ਗੱਲਾਂ ਤੇ ਵੱਡੇ ਮੈਚ ਦੀ ਗੱਲ ਮੇਰੇ ਮਿੱਤਰੋ। ਇਧਰਲੇ ਪਾਸੇ ਕਹਿੰਦੇ ਉਧਰ ਸਾਗਰ ਖੜਕਿਆਂ ਵਾਲਾ ਪਿਛਲੇ ਦਿਨੀ ਕਹਿੰਦੇ ਬਹਿਰੀਨ ਦੀ ਧਰਤੀ ਤੇ ਇਹ ਗੱਭਰੂ ਵੀ ਕਹਿੰਦੇ ਧੁੰਮਾ ਪਾ ਕੇ ਆਇਆ। ਕਹਿੰਦੇ ਸਾਡੇ ਭਰਾ ਕਹਿੰਦੇ ਸਰਬਜੀਤ ਛੀਨੇ ਹੋਰਾਂ ਨੇ ਕਹਿੰਦੇ ਪੂਰੀ ਟੀਮ ਨੇ ਇਸ ਵੀਰ ਨੂੰ ਵੀ ਬੁਲਾਇਆ। ਕਹਿੰਦੇ ਇਹ ਭਰਾ ਵੀ ਬੜਾ ਵਧੀਆ, ਕਹਿੰਦੇ ਇੰਟਰਨੈਸ਼ਨਲ ਅੰਤਰਰਾਸ਼ਟਰੀ ਕਹਿੰਦੇ ਇਹਨਾਂ ਦਾ ਵੀ ਨਾਮ ਬੁਲਾਰਿਆਂ ਦੇ ਵਿੱਚ ਆਉਂਦਾ। ਕਹਿੰਦੇ ਬਹਿਰੀਨ ਦੀ ਧਰਤੀ, ਉਧਰੋਂ ਸਰਦੀ ਦੇ ਦਿਨ ਸੀ ਕਹਿੰਦਾ, ਉਧਰੋਂ ਕਹਿੰਦਾ ਆਨੰਦ ਮੈਚਾਂ ਦਾ ਆ ਗਿਆ। ਉਧਰੋਂ ਸ਼ੀਨਾ ਕਹਿੰਦੇ ਇਹਦੇ ਤੇ ਵੱਡੇ ਮਾਨ ਸਨਮਾਨ ਕਰਦਾ, ਉਧਰ ਸਰਬਜੀਤ ਸ਼ੀਨਾ ਮਾਣ ਕਰਦਾ ਭਰਾ ਤੇ। ਬਹੁਤ ਬਹੁਤ ਧੰਨਵਾਦ। ਅੱਜ ਕਹਿੰਦੇ ਵੱਡੀਆਂ ਰੌਣਕਾਂ, ਬਹੁਤ ਵੱਡੇ ਮੇਲੇ ਦੀ ਗੱਲ। ਮੁੱਦਕੀ ਆ ਕਹਿੰਦੇ ਇੱਕ ਪਾਸੇ ਮੁੱਦਕੀ ਆ, ਦੂਜੇ ਪਾਸੇ ਕਹਿੰਦੇ ਇੱਕ ਪਾਸੇ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਧਰਤੀ ਮੁਕਤਸਰ ਸਾਹਿਬ ਜ਼ਿਲ੍ਹਾ, ਉਧਰਲੇ ਪਾਸੇ ਕਹਿੰਦੇ ਫਿਰੋਜ਼ਪੁਰੀਏ ਨੇ ਹੁਣ ਮਨਾਇਆ। ਕਹਿੰਦੇ ਹੁਣ ਤਾਂ ਮੰਨੇਗਾ, ਆ ਹੁਣ ਤਾਂ ਮੰਨ ਜਾ। ਸਾਗਰਾ ਚੱਕੀ ਮੈਕ ਤੇ ਕਰੀ ਗੱਲ, ਮੈਂ ਵੀਰ ਦੀ ਗੱਲ ਸੁਣਾ।
ਲਾ ਕਬੱਡੀ ਪਾਉਣੀ ਕਹਿੰਦੇ ਵੀ ਸਾਜਨ ਮੁੱਦਕੀ ਵਾਲਾ, ਆਹ ਫਰਕ ਤੇ ਡੌਲੇ ਕੁਝ ਦਾ ਕਰਾਉਣਗੇ, ਰੇਡਰ ਤੇ ਜਾਫੀ ਜਦੋਂ ਟਕਰਾਉਣਗੇ, ਜੱਗ ਸਿੰਘ ਵਾਲਾ ਦਾ ਮੁੱਠੀ ਪਾ ਸਰੀਰ ਜਾਫੀ, ਆਹ ਮੋਟਾ ਪਟਰੋਂ ਲਾ ਕੇ ਜੱਫਾ ਕਰਾਉਂਦਾ ਧੰਨ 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 ਧੰਨ। ਏ ਟੱਕਰ ਵੱਜ ਗਈ ਤਾੜੀ, ਦੇ ਦਿਓ ਹੌਸਲਾ ਮੁੰਡੇ ਨੂੰ। ਆਹ ਹੁੰਦੀ ਆ ਕਈ ਵਾਰ ਕਹਿੰਦੇ ਵੀ ਚਲਾਕੀ, ਬਹੁਤ ਵਧੀਆ ਅੰਦਾਜ਼ ਨਾਲ ਜੱਫਾ ਲਾ ਕੇ ਦਰਸ਼ਕਾਂ ਦਾ ਮਨ ਮੋਹ ਲਿਆ। ਅਗਲੀ ਕਬੱਡੀ ਪਾਉਣ ਦੇ ਲਈ ਜੱਗ ਸਿੰਘ ਦਾ ਰੇਡਰ ਵਾਧਾ ਜਾ ਰਿਹਾ ਹੈ। ਮਮਦੋਟ ਤੇ ਮਈਆਂ ਵਾਲਾ, ਫਿਰ ਗਿਲਜੇ ਵਾਲਾ ਤੇ ਫਰਾਜ ਹਰਿਆਣਾ ਦੀਆਂ ਟੀਮਾਂ ਤਿਆਰ ਰੱਖਣਾ ਆਪਣੇ ਆਪ ਨੂੰ। ਬਹੁਤ ਹੀ ਸ਼ਾਨਦਾਰ ਮੁਕਾਬਲੇ ਚੱਲਦੇ ਹੋਏ ਦੋਨੋਂ ਟੀਮਾਂ ਵਿਚਕਾਰ। ਦਰਸ਼ਕਾਂ ਦਾ ਇਕੱਠ ਵੀ ਜੁੜਦਾ ਜਾ ਰਿਹਾ, ਥੋੜਾ ਜਿਹਾ ਮੌਸਮ ਵੀ ਚੇਂਜ ਹੋ ਗਿਆ, ਜਿਹਦਾ ਜਿਹਦਾ ਠੰਡ ਹੋਣਗੀ ਉਦਾਂ ਦੇ ਮੈਚ ਦੇ ਵਿੱਚ ਕਹਿੰਦੇ ਨਜ਼ਾਰਾ ਵੱਖਰਾ ਬਣ ਜਾਣਾ। ਲੈ ਵੀ ਜੱਗ ਸਿੰਘ ਵਾਲੇ ਗੱਭਰੂਆ ਪਾ ਕਬੱਡੀ, ਬਹੁਤ ਵਧੀਆ ਇੱਕ ਤਗੜਾ ਮੁਕਾਬਲਾ ਦੋਨੋਂ ਟੀਮਾਂ ਖੇਡਦੀਆਂ ਹੋਈਆਂ। ਕਬੱਡੀ ਫੋਰ ਕੇ ਦੇ ਜ਼ਰੀਏ ਅੱਜ ਦਾ ਟੂਰਨਾਮੈਂਟ ਪੂਰੀ ਦੁਨੀਆ ਵਿੱਚ ਲਾਈਵ ਕੀਤਾ ਜਾ ਰਿਹਾ ਹੈ। ਲਓ ਮੰਦਰ ਸੀਰ ਵਾਲੀ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ, ਰਾਜਾ ਗੱਲ ਕਰਦਾ ਹੋਇਆ।
ਆਓ ਕਹਿੰਦੇ ਉਧਰਲੇ ਪਾਸੇ ਕਹਿੰਦੇ ਜੇ ਕਾਲੇ ਦਾ ਜ਼ਿਕਰ ਹੁੰਦਾ, ਕਿਤੇ ਮੰਦਰ ਦਾ ਜ਼ਿਕਰ ਹੁੰਦਾ, ਕਹਿੰਦੇ ਪਾ ਲੰਗੋਟੀ ਉਤਰਿਆ ਯਾਰੋ ਉਤਰਿਆ ਵਿੱਚ ਮੈਦਾਨੀ, ਕਹਿੰਦਾ ਟਾਂਡੀ ਵਾਲਾ ਫਿੱਡੂ ਢਾਲਿਆ, ਚੜ ਗਈ ਜਦੋਂ ਜਵਾਨੀ ਵਿੱਚ ਟਰੰਟੋ ਜਾ ਕੇ ਚੱਕਿਆ ਕੱਪ ਕਬੱਡੀ ਵਾਲਾ, ਕਬੱਡੀ ਦਾ ਜਰਨੈਲ ਕਹਾਉਂਦਾ।
ਗਾਜੀ ਵਾਲੀਆ ਕਾਲਾ ਕਬੱਡੀ ਦਾ ਜਰਨੈਲ ਕਹਾਉਂਦਾ, ਗਾਜੀ ਵਾਲੀਆ ਕਾਲਾ। ਅੱਜ ਕਹਿੰਦੇ ਵੱਡੇ ਵੱਡੇ ਮੱਲਾਂ ਦੀਆਂ, ਵੱਡੇ ਵੱਡੇ ਸਟਾਰਾਂ ਦੀਆਂ ਗੱਲਾਂ ਹੁੰਦੀਆਂ। ਉਧਰਲੇ ਪਾਸੇ ਮੈਨੂੰ ਲੱਗਦਾ ਫੇਰ ਜਗਤ ਸਿੰਘ ਵਾਲੀਏ ਨੇ ਵਖਤ ਪਾਤਾ, ਜਗਤ ਸਿੰਘ ਵਾਲੀਏ ਨੇ ਦੂਜਾ ਜੱਫਾ ਲਾਤਾ। ਸਾਗਰਾ ਦੂਜਾ ਜੱਫਾ ਲਾਤਾ ਮੁੰਡੇ ਨੇ। ਵੱਡੇ ਵੱਡੇ ਮੈਚਾਂ ਦੀਆਂ ਗੱਲਾਂ ਸਿਰਾ ਲਵਾਉਂਦਾ। ਉਹ ਕਹਿੰਦੇ ਜੇ ਗੱਲ ਕਰੀਏ, ਕਹਿੰਦੇ ਉਹ ਗੀਤਾਂ ਦੇ ਵਿੱਚ ਅੱਜ ਸਾਡੇ ਉਹ ਕਲਾਕਾਰਾਂ ਨੇ ਬੜਾ ਕੁਝ ਕਰਤਾ। ਕਹਿੰਦਾ ਜਿਹੜਾ ਨਿੱਤ ਗੀਤਾਂ ਵਿੱਚ ਨਿੱਤ ਬੰਦੇ ਮਾਰਦਾ, ਜਿਹਨੂੰ ਡਰ ਹੈ ਨਹੀਂ ਕਿਸੇ ਸਰਕਾਰ ਦਾ ਤੇ ਨਿੱਤ ਪੁੱਠੇ ਪੰਗੇ ਲੈਂਦਾ ਏ, ਮੈਨੂੰ ਦੱਸੋਗਾ ਜਰਾ ਕਿ ਗਾਉਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਮੈਨੂੰ ਦੱਸੋਗਾ ਜਰਾ ਕਿ ਗਾਉਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਸਾਹਿਬ ਲੰਗੋਟੇ ਵਾਲਾ ਸਾਡਾ ਭਰਾ ਸੋਹਣੀਆਂ ਸਤਰਾਂ ਲਿਖਦਾ। ਸਾਗਰਾ ਆ ਕੀ ਬਣੀ ਜਾਂਦਾ?
ਏ ਗਜਨੀ ਗੇਜੇ ਵਾਲੇ ਦਾ, ਗਜਨੀ ਗੇਜੇ ਵਾਲੇ ਦਾ ਆ ਟੱਕਰ ਟੱਕਰ, ਪਰ ਨੰਬਰ ਮੁੱਦਕੀ ਦੇ ਖਾਤੇ ਜੁੜਦਾ ਹੋਇਆ।
ਟੱਕਰ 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 ਟੱਕਰ, ਗਿਲਜੇ ਵਾਲਾ ਪਿੰਡ ਆ।
ਬੱਬੂ ਦਾ ਨਾਮ ਵੱਡਾ, ਮੁੱਦਕੀ ਦੇ ਦੋ ਬੱਬੂ, ਪਰ ਆਹ ਵੱਡੀ ਬੋਲੀ ਸਾਜਨ ਫੇਰ ਵਾਧਾ ਜਾ ਰਿਹਾ ਹੈ। ਮੁੜਕੋ ਮੁੜਕੀ ਸਰੀਰ, ਖਾਧੀਆਂ ਖੁਰਾਕਾਂ ਪਸੀਨੇ ਰਾਹੀਂ ਬਾਹਰ ਨਿਕਲਦੀਆਂ। ਜਿਸ ਦਿਨ ਚੜੀ ਜਵਾਨੀ ਹੱਥ ਧਮਾਲਾਂ ਪੈਣਗੀਆਂ, ਰੱਖ ਲਈ ਮੋਢੇ ਡਾਂਗ, ਗਲ ਵਿੱਚ ਪਾਲੀ ਕਾਲੀ ਗਾਨੀ, ਹੱਥ ਧਮਾਲਾਂ ਪੈਣਗੀਆਂ।
ਆ ਚੜ ਗਈ ਜਦੋਂ ਜਵਾਨੀ ਧਮਾਲਾਂ ਪੈਣ ਗਿਆ, ਚੜ ਗਈ ਜਦੋਂ ਜਵਾਨੀ ਧਮਾਲਾਂ ਪੈਣ ਗਿਆ। ਇਹ ਜਦੋਂ ਜਵਾਨੀ ਚੜਦੀ ਆ ਧਮਾਲਾਂ ਪੈਂਦੀਆਂ ਮੇਰੇ ਮਿੱਤਰੋ। ਅੱਜ ਕਹਿੰਦੇ ਸਾਨਾਂ ਦੇ ਭੇੜ ਆ, ਪਝੱਤਰ ਕਿਲੋ ਭਾਰ ਦੇ ਤਕੜੇ ਮੈਚ ਆ। ਅੱਜ ਕਹਿੰਦੇ ਵੱਡੀਆਂ ਗੱਲਾਂ ਹੋਈਆਂ। ਅੱਜ ਓਪਨ ਵਰਗ ਓਪਨ ਵਰਗੇ ਮੈਚ ਆ ਮੇਰੇ ਮਿੱਤਰੋ। ਇਹ ਪਝੱਤਰ ਵਾਲੇ ਓਪਨ ਖੇਡ ਜਾਂਦੇ ਆ ਸਾਗਰਾ, ਇਹ ਮੁੰਡੇ ਤਕੜੀਆਂ ਗੱਲਾਂ ਕਰ ਜਾਂਦੇ ਆ। ਚਲੋ ਪੁੱਤ ਪਾਓ ਕਬੱਡੀ, ਉਹ ਪਾ ਕਬੱਡੀ ਮੁੰਡਿਆ, ਚੜ੍ਹਵੀਂ ਕਬੱਡੀ ਪੈਣੀ ਅੱਜ। ਅਰਸ਼ ਕਬੱਡੀ ਚੜ੍ਹਨੀ ਪੈਣੀ ਆ। ਅਰਸ਼ ਵੀ ਤਕੜੀਆਂ ਕਬੱਡੀਆਂ। ਪਿਛਲੇ ਦਿਨੀ ਕਹਿੰਦੇ ਡਾਕਟਰ ਨਾਲ ਮੈਚ ਹੋਇਆ, ਕਹਿੰਦੇ ਉਧਰਲੇ ਪਾਸੇ ਕਹਿੰਦੇ ਤਕੜੀਆਂ ਕਬੱਡੀਆਂ ਅਰਸ਼ ਨੇ ਪਾਈਆਂ। ਉੱਥੇ ਬੰਦਰ ਭਲਵਾਨ ਦਾ ਕਹਿੰਦੇ ਨਾਂ ਕਹਿੰਦੇ ਉਧਰ ਉੱਚਾ ਹੋਇਆ, ਜਿਹਦੇ ਦਸ ਕਬੱਡੀਆਂ ਪਾ ਕੇ ਕਹਿੰਦੇ ਦਸ ਕਬੱਡੀਆਂ ਪਾਈਆਂ ਤੇ ਕਹਿੰਦੇ ਉਹ ਕਹਿੰਦੇ ਦਸ ਦੀਆਂ ਦਸ ਹੀ ਮੇਰੇ ਮਿੱਤਰੋ ਕਹਿੰਦੇ ਅਰਸ਼ ਮੁੜਿਆ। ਔਰ ਸਰਦਾਰ ਗੁਰਮੇਸ਼ ਸਿੰਘ ਜੀ ਪ੍ਰਧਾਨ ਸਾਹਿਬ ਪ੍ਰੈਸ ਕਲੱਬ, ਰਕੇਸ਼ ਧਮਨ ਜੀ ਔਰ ਸਾਡਾ ਦੀਪਕ ਭੋਲੂ ਵਾਲੀਆ ਸਾਡਾ ਭਰਾ, ਔਰ ਉਧਰਲੇ ਪਾਸੇ ਲక్ష్ਮਣ ਸੰਧੂ ਜੀ ਔਰ ਰਜੇਸ਼ ਧਮਨ ਜੀ ਬੋਬੀ, ਸੁਖਦੇਵ ਸੰਗਮ ਜੀ ਔਰ ਸੁਖਦੀਪ ਸਾਡਾ ਭਰਾ ਸੰਧੂ, ਸੁੱਖੇ ਹੋਰਾਂ ਦਾ ਕਹਿੰਦੇ ਸੁੱਖਾ ਸਿੰਘ ਔਰ ਰੱਖੀਆਂ ਉਧਰ ਨਾਲ ਸੁਖਦੇਵ ਸਿੱਧੂ ਜੀ ਤੇ ਕਹਿੰਦੇ ਹੇਮੰਤ ਧਵਨ ਹੋਰਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਭਰਾਵਾਂ ਦਾ। ਵੱਡੀਆਂ ਜ਼ਿੰਮੇਵਾਰੀਆਂ ਅੱਜ, ਵੱਡੀਆਂ ਯਾਰੀਆਂ ਅੱਜ ਯਾਰੀਆਂ ਨਿਭਾਉਣ ਵਾਸਤੇ ਆਇਆ। ਸਨੀ ਮੁੰਡਾ ਫੜਨਾ ਪੈਣਾ, ਸਨੀ ਫੜਨਾ ਪੈਣਾ ਮੁੰਡਾ। ਇਹ ਸਨੀ ਆ ਮੇਰੇ ਮਿੱਤਰੋ, ਇਹ ਛੋਟੀ ਉਮਰ ਤੇ ਵੱਡੀਆਂ ਗੱਲਾਂ ਕਰ ਜਾਂਦਾ ਇਹ ਸਨੀ ਆ ਮੇਰੇ ਮਿੱਤਰੋ। ਕਹਿੰਦੇ ਹਲ ਤੇ ਪੰਜਾਲੀ ਤੁਸੀਂ ਕਿੱਥੇ ਭੁੱਲ ਗਏ ਮਿੱਤਰੋ, ਉਹ ਗੱਲਾਂ ਕਹਿੰਦੇ ਦੂਰ ਚਲੀਆਂ ਗਈਆਂ। ਕਹਿੰਦੇ ਅੱਜ ਕਹਿੰਦੇ ਵੱਡੀਆਂ ਗੱਲਾਂ ਕਹਿੰਦੇ ਕਬੱਡੀ ਦੇ ਵਿੱਚ ਕਹਿੰਦੇ ਮੁੰਡਿਆਂ ਨੇ ਅੱਜ ਕਹਿੰਦੇ ਹੋਰ ਪਾਸੇ ਸਾਰੀ ਤਕਨੀਕ, ਕਹਿੰਦੇ ਅੱਜ ਤਕਨੀਕ ਦੀਆਂ ਗੱਲਾਂ ਹੋ ਗਈਆਂ। ਕਹਿੰਦਾ ਪਹਿਲਾਂ ਸਿਰ, ਸਦਕੇ ਜਾਵਾਂ ਮੈਂ ਤੇਰੇ ਉਹ ਪ੍ਰਮਾਤਮਾ ਜੀ, ਪਹਿਲਾਂ ਸਿਰ ਤੇ ਫਿਰ ਦਿਮਾਗ ਦਿੱਤਾ। ਸਦਕੇ ਜਾਵਾਂ ਮੈਂ ਉਹਨਾਂ ਵਿਗਿਆਨੀਆਂ ਦੇ, ਹੇਠਾਂ ਰੇਲ ਤੇ ਉੱਪਰ ਜਹਾਜ਼ ਦਿੱਤਾ, ਹੇਠਾਂ ਰੇਲ ਤੇ ਉੱਪਰ ਜਹਾਜ਼ ਦਿੱਤਾ। ਅੱਜ ਵਿਗਿਆਨੀ ਯੁੱਗ ਆ ਗਿਆ। ਸਾਗਰਾ ਵੱਡੀਆਂ ਗੱਲਾਂ ਆ। ਸਾਜਨ ਆ ਗਿਆ ਕਹਿੰਦੇ ਮੁੱਦਕੀ ਪਿੰਡ ਵਾਲਾ, ਵੱਡੇ ਵੱਡੇ ਕਹਿੰਦੇ ਕੱਪਾਂ ਦੇ ਉੱਤੇ ਇਹ ਮੁੰਡੇ ਦਾ ਵੀ ਨਾਂ ਹੈ। ਉਹ ਮੁੱਦਕੀ ਦਾ ਸਾਜਨ ਪ੍ਰੈਸਾਂ ਮਾਰ ਲਾ ਪਰ।